ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਬੇਅੰਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਦੋਸਤੋ, ਅੱਜ ਆਪਾਂ ਗੱਲ ਕਰਾਂਗੇ IELTS ਬਾਰੇ। ਪੰਜਾਬ ਦਾ ਹਰ ਇੱਕ ਨੌਜਵਾਨ, ਭਾਵੇਂ ਉਹ ਕੁੜੀ ਹੋਵੇ ਜਾਂ ਮੁੰਡਾ, ਬਾਹਰ ਜਾਣ ਦਾ ਚਾਹਵਾਨ ਹੈ। ਜਿੰਨੇ ਦਰਸ਼ਕ ਮੇਰੀ ਵੀਡੀਓ ਦੇਖ ਰਹੇ ਨੇ, ਤੁਹਾਡੇ ਵਿੱਚੋਂ ਵੀ ਕੁਝ ਅਜਿਹੇ ਨੌਜਵਾਨ ਜ਼ਰੂਰ ਹੋਣਗੇ ਜੋ ਬਾਹਰ ਜਾਣ ਦੀ ਤਿਆਰੀ ਕਰ ਰਹੇ ਨੇ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਤੇ ਕਿਸ ਤਰੀਕੇ ਦੇ ਨਾਲ IELTS ਹੋਂਦ ਵਿੱਚ ਆਈ ਹੈ। ਬੇਸ਼ੱਕ ਇਸ ਨੂੰ IELTS ਕਿਹਾ ਜਾਂਦਾ ਹੈ, ਪਰ ਪੰਜਾਬ ਵਿੱਚ ਜ਼ਿਆਦਾਤਰ ਲੋਕ ਇਸ ਨੂੰ IELTS ਦੇ ਨਾਮ ਨਾਲ ਜਾਣਦੇ ਨੇ। ਸੋ ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ ਕਿ IELTS ਕਦੋਂ ਤੇ ਕਿਵੇਂ ਹੋਂਦ ਵਿੱਚ ਆਈ।
IELTS ਦਾ ਪੂਰਾ ਨਾਮ International English Language Testing System ਹੈ।
ਇਸ ਦੀ ਸ਼ੁਰੂਆਤ ਉੱਨੀ ਸੌ ਅੱਸੀ ਕੈਂਬਰਿਜ ਇੰਗਲਿਸ਼ ਲੈਂਗੁਏਜ ਅਸੈਸਮੈਂਟ ਤੇ ਬ੍ਰਿਟਿਸ਼ ਕਾਉਂਸਲਰ ਦੁਆਰਾ ਕੀਤੀ ਗਈ ਸੀ, ਜਿਸ ਨੂੰ ਉਸ ਸਮੇਂ U C L C, ਜੋ ਕਿ University of Cambridge Local Examination Syndicate ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਦਰਅਸਲ ਉਸ ਸਮੇਂ ਬ੍ਰਿਟਿਸ਼ ਦੁਆਰਾ ਸਿਰਫ ਆਪਣੇ ਉਦਯੋਗ ਤੇ ਕਮਿਊਨੀਕੇਸ਼ਨ ਲਈ ਇੰਗਲਿਸ਼ ਸਿਖਾਈ ਜਾਂਦੀ ਸੀ। ਇਸ ਦਾ ਇਸਤੇਮਾਲ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਇੰਗਲਿਸ਼ ਸਿਖਾਉਣ ਲਈ ਕੀਤਾ ਜਾਂਦਾ ਸੀ, ਪਰ ਵਿਦਿਆਰਥੀਆਂ ਲਈ ਇਸ ਨੂੰ ਉੱਨੀ ਸੌ ਉਨਾਸੀ ਵਿੱਚ ਹੋਂਦ ਵਿੱਚ ਲਿਆਂਦਾ ਗਿਆ ਸੀ। ਇਹ ਇੱਕ ਆਮ ਲੈਂਗੁਏਜ ਦੇ ਤਹਿਤ ਬ੍ਰਿਟਿਸ਼ ਕੌਂਸਲਰ ਤੇ ਕੈਂਬਰਿਜ ਦੋ ਗਰੁੱਪਾਂ ਵੱਲੋਂ ਸ਼ੁਰੂ ਕਰਵਾਈ ਗਈ ਸੀ। ਉੱਨੀ ਸੌ ਪਚਾਨਵੇਂ ਵਿੱਚ ਕੁਝ ਬਦਲਾਅ ਇਸ ਵਿੱਚ ਕੀਤੇ ਗਏ ਸੀ। ਉਹਨਾਂ ਨੇ ਰਾਈਟਿੰਗ ਤੇ ਰੀਡਿੰਗ ਦੋ ਮੋਡਿਊਲਸ ਲਈ ਸਪੈਸੀਫਿਕ ਢਾਂਚਾ ਤਿਆਰ ਕੀਤਾ ਸੀ, ਜਿਨ੍ਹਾਂ ਦੇ ਅਨੁਸਾਰ ਵਿਦਿਆਰਥੀਆਂ ਨੂੰ ਪੁਆਇੰਟ ਦਿੱਤੇ ਜਾਂਦੇ ਸੀ। ਇਸ ਤੋਂ ਬਾਅਦ ਦੋ ਹਜ਼ਾਰ ਇੱਕ ਵਿੱਚ ਉਹਨਾਂ ਨੇ ਸਪੀਕਿੰਗ ਨੂੰ ਛੋਟੇ-ਛੋਟੇ ਟਾਸਕਾਂ ਵਿੱਚ ਵੰਡਿਆ ਤੇ ਦੋ ਹਜ਼ਾਰ ਪੰਜ ਵਿੱਚ ਅੱਜ ਵਾਲੀ IELTS ਹੋਂਦ ਵਿੱਚ ਆਈ, ਜਿਸ ਵਿੱਚ ਸਪੀਕਿੰਗ, ਰੀਡਿੰਗ, ਲਿਸਨਿੰਗ ਵਰਗੇ ਮੋਡਿਊਲ ਐਡ ਹੋ ਗਏ। ਸ਼ੁਰੂ ਵਿੱਚ ਇਸ ਨੂੰ ਆਸਟ੍ਰੇਲੀਆ ਤੇ ਬ੍ਰਿਟੇਨ ਲਈ ਪਾਸ ਕੀਤਾ ਗਿਆ ਸੀ, ਕਿਉਂਕਿ ਬ੍ਰਿਟੇਨ ਤੇ ਆਸਟ੍ਰੇਲੀਆ ਦਾ ਪਹਿਲਾ ਰਾਜ ਸੀ। ਜਿਹੜਾ ਸਟੂਡੈਂਟ ਬ੍ਰਿਟੇਨ ਤੇ ਆਸਟ੍ਰੇਲੀਆ ਪੜ੍ਹਨਾ ਚਾਹੁੰਦਾ ਸੀ, ਉਹਨਾਂ ਨੂੰ ਟੈਸਟ ਕਲੀਅਰ ਕਰਕੇ ਆਸਾਨੀ ਨਾਲ ਉੱਥੇ ਭੇਜਿਆ ਜਾ ਸਕਦਾ ਸੀ। ਇਸ ਦੇ ਫਾਇਦੇ ਸਾਹਮਣੇ ਆਉਣ ਲੱਗੇ ਤਾਂ ਦੇਸ਼ਾਂ ਤੇ ਵਿਦਿਆਰਥੀਆਂ ਨੂੰ ਫਾਇਦਾ ਹੋਣ ਲੱਗਿਆ। ਇਸ ਦੇ ਚਲਦਿਆਂ ਅੱਜ ਦੇ ਸਮੇਂ ਵਿੱਚ ਇੱਕ ਸੌ ਚਾਲੀ ਦੇਸ਼ਾਂ ਵਿੱਚ IELTS ਨੂੰ ਸਵੀਕਾਰ ਕਰ ਲਿਆ ਗਿਆ। ਤੁਸੀਂ ਜਾਣਦੇ ਹੀ ਹੋ ਕਿ ਆਪਣੇ ਪੰਜਾਬ ਵਿੱਚੋਂ ਸਭ ਤੋਂ ਵੱਧ ਬਾਹਰ ਜਾਣ ਵਾਲੇ ਵਿਦਿਆਰਥੀ ਨੇ। ਇਸ ਦੇ ਚੰਗੇ ਤੇ ਮਾੜੇ ਪੱਖ ਦੋਨੋਂ ਨੇ ਤੇ ਜਿਨ੍ਹਾਂ ਤੇ ਆਪਾਂ ਅਲੱਗ ਵੀਡੀਓ ਜ਼ਰੂਰ ਬਣਾ ਸਕਦੇ ਹਾਂ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਨਾਲ ਹਰ ਘਰ ਦੀ ਆਰਥਿਕ ਮੰਦੀ ਤੇ ਬਹੁਤ ਹੱਦ ਤੱਕ ਸੁਧਾਰ ਆਇਆ। ਇਹ ਸਭ ਦੇਖ ਕੇ ਸ਼ਾਇਦ ਇਸ ਦੇ ਮਾੜੇ ਪੱਖਾਂ ਨੂੰ ਨਜ਼ਰਅੰਦਾਜ਼ ਵੀ ਕੀਤਾ ਜਾ ਸਕਦਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ। ਤੁਹਾਡੇ ਲਈ ਅਸੀਂ ਇੱਦਾਂ ਦੀਆਂ ਸਟੋਰੀਆਂ ਲੈ ਕੇ ਆਉਣ ਦੀ ਪੂਰੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਬੇਅੰਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਦੋਸਤੋ, ਅੱਜ ਆਪਾਂ ਗੱਲ ਕਰਾਂਗੇ IELTS ਬਾਰੇ। ਪੰਜਾਬ ਦਾ ਹਰ ਇੱਕ ਨੌਜਵਾਨ, ਭਾਵੇਂ ਉਹ ਕੁੜੀ ਹੋਵੇ ਜਾਂ ਮੁੰਡਾ, ਬਾਹਰ ਜਾਣ ਦਾ ਚਾਹਵਾਨ ਹੈ। ਜਿੰਨੇ ਦਰਸ਼ਕ ਮੇਰੀ ਵੀਡੀਓ ਦੇਖ ਰਹੇ ਨੇ, ਤੁਹਾਡੇ ਵਿੱਚੋਂ ਵੀ ਕੁਝ ਅਜਿਹੇ ਨੌਜਵਾਨ ਜ਼ਰੂਰ ਹੋਣਗੇ ਜੋ ਬਾਹਰ ਜਾਣ ਦੀ ਤਿਆਰੀ ਕਰ ਰਹੇ ਨੇ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਤੇ ਕਿਸ ਤਰੀਕੇ ਦੇ ਨਾਲ IELTS ਹੋਂਦ ਵਿੱਚ ਆਈ ਹੈ। ਬੇਸ਼ੱਕ ਇਸ ਨੂੰ IELTS ਕਿਹਾ ਜਾਂਦਾ ਹੈ, ਪਰ ਪੰਜਾਬ ਵਿੱਚ ਜ਼ਿਆਦਾਤਰ ਲੋਕ ਇਸ ਨੂੰ IELTS ਦੇ ਨਾਮ ਨਾਲ ਜਾਣਦੇ ਨੇ।
ਸੋ ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ ਕਿ IELTS ਕਦੋਂ ਤੇ ਕਿਵੇਂ ਹੋਂਦ ਵਿੱਚ ਆਈ।
IELTS ਦਾ ਪੂਰਾ ਨਾਮ International English Language Testing System ਹੈ।
ਇਸ ਦੀ ਸ਼ੁਰੂਆਤ ਉੱਨੀ ਸੌ ਅੱਸੀ ਕੈਂਬਰਿਜ ਇੰਗਲਿਸ਼ ਲੈਂਗੁਏਜ ਅਸੈਸਮੈਂਟ ਤੇ ਬ੍ਰਿਟਿਸ਼ ਕਾਉਂਸਲਰ ਦੁਆਰਾ ਕੀਤੀ ਗਈ ਸੀ, ਜਿਸ ਨੂੰ ਉਸ ਸਮੇਂ U C L ਸੀ, ਜੋ ਕਿ University of Cambridge Local Examination Syndicate ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਦਰਅਸਲ ਉਸ ਸਮੇਂ ਬ੍ਰਿਟਿਸ਼ ਦੁਆਰਾ ਸਿਰਫ ਆਪਣੇ ਉਦਯੋਗ ਤੇ ਕਮਿਊਨੀਕੇਸ਼ਨ ਲਈ ਇੰਗਲਿਸ਼ ਸਿਖਾਈ ਜਾਂਦੀ ਸੀ। ਇਸ ਦਾ ਇਸਤੇਮਾਲ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਇੰਗਲਿਸ਼ ਸਿਖਾਉਣ ਲਈ ਕੀਤਾ ਜਾਂਦਾ ਸੀ, ਪਰ ਵਿਦਿਆਰਥੀਆਂ ਲਈ ਇਸ ਨੂੰ ਉੱਨੀ ਸੌ ਉਨਾਸੀ ਵਿੱਚ ਹੋਂਦ ਵਿੱਚ ਲਿਆਂਦਾ ਗਿਆ ਸੀ। ਇਹ ਇੱਕ ਆਮ ਲੈਂਗੁਏਜ ਦੇ ਤਹਿਤ ਬ੍ਰਿਟਿਸ਼ ਕੌਂਸਲਰ ਤੇ ਕੈਂਬਰਿਜ ਦੋ ਗਰੁੱਪਾਂ ਵੱਲੋਂ ਸ਼ੁਰੂ ਕਰਵਾਈ ਗਈ ਸੀ। ਉੱਨੀ ਸੌ ਪਚਾਨਵੇਂ ਵਿੱਚ ਕੁਝ ਬਦਲਾਅ ਇਸ ਵਿੱਚ ਕੀਤੇ ਗਏ ਸੀ। ਉਹਨਾਂ ਨੇ ਰਾਈਟਿੰਗ ਤੇ ਰੀਡਿੰਗ ਦੋ ਮੋਡਿਊਲਸ ਲਈ ਸਪੈਸੀਫਿਕ ਢਾਂਚਾ ਤਿਆਰ ਕੀਤਾ ਸੀ, ਜਿਨ੍ਹਾਂ ਦੇ ਅਨੁਸਾਰ ਵਿਦਿਆਰਥੀਆਂ ਨੂੰ ਪੁਆਇੰਟ ਦਿੱਤੇ ਜਾਂਦੇ ਸੀ। ਇਸ ਤੋਂ ਬਾਅਦ ਦੋ ਹਜ਼ਾਰ ਇੱਕ ਵਿੱਚ ਉਹਨਾਂ ਨੇ ਸਪੀਕਿੰਗ ਨੂੰ ਛੋਟੇ-ਛੋਟੇ ਟਾਸਕਾਂ ਵਿੱਚ ਵੰਡਿਆ ਤੇ ਦੋ ਹਜ਼ਾਰ ਪੰਜ ਵਿੱਚ ਅੱਜ ਵਾਲੀ IELTS ਹੋਂਦ ਵਿੱਚ ਆਈ, ਜਿਸ ਵਿੱਚ ਸਪੀਕਿੰਗ, ਰੀਡਿੰਗ, ਲਿਸਨਿੰਗ ਵਰਗੇ ਮੋਡਿਊਲ ਐਡ ਹੋ ਗਏ। ਸ਼ੁਰੂ ਵਿੱਚ ਇਸ ਨੂੰ ਆਸਟ੍ਰੇਲੀਆ ਤੇ ਬ੍ਰਿਟੇਨ ਲਈ ਪਾਸ ਕੀਤਾ ਗਿਆ ਸੀ, ਕਿਉਂਕਿ ਬ੍ਰਿਟੇਨ ਤੇ ਆਸਟ੍ਰੇਲੀਆ ਦਾ ਪਹਿਲਾ ਰਾਜ ਸੀ। ਜਿਹੜਾ ਸਟੂਡੈਂਟ ਬ੍ਰਿਟੇਨ ਤੇ ਆਸਟ੍ਰੇਲੀਆ ਪੜ੍ਹਨਾ ਚਾਹੁੰਦਾ ਸੀ, ਉਹਨਾਂ ਨੂੰ ਟੈਸਟ ਕਲੀਅਰ ਕਰਕੇ ਆਸਾਨੀ ਨਾਲ ਉੱਥੇ ਭੇਜਿਆ ਜਾ ਸਕਦਾ ਸੀ। ਇਸ ਦੇ ਫਾਇਦੇ ਸਾਹਮਣੇ ਆਉਣ ਲੱਗੇ ਤਾਂ ਦੇਸ਼ਾਂ ਤੇ ਵਿਦਿਆਰਥੀਆਂ ਨੂੰ ਫਾਇਦਾ ਹੋਣ ਲੱਗਿਆ। ਇਸ ਦੇ ਚਲਦਿਆਂ ਅੱਜ ਦੇ ਸਮੇਂ ਵਿੱਚ ਇੱਕ ਸੌ ਚਾਲੀ ਦੇਸ਼ਾਂ ਵਿੱਚ IELTS ਨੂੰ ਸਵੀਕਾਰ ਕਰ ਲਿਆ ਗਿਆ। ਤੁਸੀਂ ਜਾਣਦੇ ਹੀ ਹੋ ਕਿ ਆਪਣੇ ਪੰਜਾਬ ਵਿੱਚੋਂ ਸਭ ਤੋਂ ਵੱਧ ਬਾਹਰ ਜਾਣ ਵਾਲੇ ਵਿਦਿਆਰਥੀ ਨੇ। ਇਸ ਦੇ ਚੰਗੇ ਤੇ ਮਾੜੇ ਪੱਖ ਦੋਨੋਂ ਨੇ ਤੇ ਜਿਨ੍ਹਾਂ ਤੇ ਆਪਾਂ ਅਲੱਗ ਵੀਡੀਓ ਜ਼ਰੂਰ ਬਣਾ ਸਕਦੇ ਹਾਂ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਨਾਲ ਹਰ ਘਰ ਦੀ ਆਰਥਿਕ ਮੰਦੀ ਤੇ ਬਹੁਤ ਹੱਦ ਤੱਕ ਸੁਧਾਰ ਆਇਆ। ਇਹ ਸਭ ਦੇਖ ਕੇ ਸ਼ਾਇਦ ਇਸ ਦੇ ਮਾੜੇ ਪੱਖਾਂ ਨੂੰ ਨਜ਼ਰਅੰਦਾਜ਼ ਵੀ ਕੀਤਾ ਜਾ ਸਕਦਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ। ਤੁਹਾਡੇ ਲਈ ਅਸੀਂ ਇੱਦਾਂ ਦੀਆਂ ਸਟੋਰੀਆਂ ਲੈ ਕੇ ਆਉਣ ਦੀ ਪੂਰੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ।